ਜਿਉ ਸੁਪਨਾ ਅਰ ਪੇਖਨਾ ਐਸੇ ਜਗ ਕੋ ਜਾਣ। ਇਨ ਮਹਿ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਇਹ 23ਵਾਂ Salok ਉਚਾਰਨ ਕੀਤਾ ਹੋਇਆ ਹੈ। ਆਓ ਇਸ Salok ਰਾਹੀਂ ਸਤਿਗੁਰੂ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਿਉ ਸੁਪਨਾ ਅਰ ਪੇਖਨਾ ਐਸੇ ਜਗ ਕਉ ਜਾਣ। ਸਤਿਗੁਰੂ ਜੀ ਕਹਿੰਦੇ ਜਿਵੇਂ ਮਨੁੱਖ ਨੂੰ ਸੁਪਨਾ ਆਉਂਦਾ ਹੈ, ਉਹ ਜਿਹੜਾ ਸੁਪਨਾ ਹੈ ਉਹ ਅਸਲੀਅਤ ਨਹੀਂ ਹੁੰਦਾ, ਸੱਚ ਨਹੀਂ ਹੁੰਦਾ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਕਹਿੰਦੇ ਇਹ ਸੰਸਾਰ ਹੈ, ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕਉ ਜਾਣ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਕਹਿੰਦੇ ਸਾਰਾ ਜਿਹੜਾ ਤੁਸੀਂ ਜਗਤ ਵੇਖ ਰਹੇ ਹੋ ਇਹ ਇੱਕ ਸੁਪਨੇ ਦੀ ਨਿਆਈ ਹੈ। ਹੁਣ ਜਿਹੜਾ ਸੁਪਨਾ ਹੁੰਦਾ ਹੈ, ਸੁਪਨਾ ਮਨੁੱਖ ਨੂੰ ਸੁੱਤੇ ਵਕਤ ਆਉਂਦਾ ਹੈ, ਜਦੋਂ ਮਨੁੱਖ ਸੌਂ ਰਿਹਾ ਹੁੰਦਾ ਹੈ। ਮਨੁੱਖ ਨੂੰ ਜਦੋਂ ਸੁਪਨਾ ਆਉਂਦਾ ਹੈ, ਸੁਪਨੇ ਦੇ ਵਿੱਚ ਮਨੁੱਖ ਕਈ ਵਾਰ ਰਾਜਾ ਬਣ ਜਾਂਦਾ ਹੈ, ਕਈ ਵਾਰ ਮਨੁੱਖ ਭਿਖਾਰੀ ਬਣ ਜਾਂਦਾ ਹੈ, ਕਈ ਵਾਰ ਇਸ ਨੂੰ ਸੁਪਨੇ ਦੇ ਵਿੱਚ ਧਨ, ਜ਼ਮੀਨ, ਜਾਇਦਾਦ ਬਹੁਤ ਕੁਝ ਜਿਹੜਾ ਉਹ ਮਿਲ ਜਾਂਦਾ ਹੈ। ਪਰ ਜਦੋਂ ਮਨੁੱਖ ਸੁਪਨੇ ਦੇ ਵਿੱਚੋਂ ਨਿਕਲਦਾ ਹੈ, ਭਾਵ ਜਦੋਂ ਮਨੁੱਖ ਦੀ ਅੱਖ ਖੁੱਲ੍ਹਦੀ ਹੈ, ਉਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਸਭ ਕੁਝ ਨਾਸ਼ਵੰਤ ਹੈ, ਇਹ ਸਭ ਕੁਝ ਝੂਠ ਹੈ, ਇਹ ਅਸਲੀਅਤ ਨਹੀਂ, ਇਹ ਕੇਵਲ ਤੇ ਕੇਵਲ ਇੱਕ ਸੁਪਨਾ ਸੀ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਕਹਿੰਦੇ ਜਿਹੜਾ ਅਸੀਂ ਇਹ ਸੰਸਾਰ ਦੇਖ ਰਹੇ ਹਾਂ ਨਾ, ਇਹ ਸੰਸਾਰ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦਾ ਬਣਾਇਆ ਹੋਇਆ ਹੈ, ਪਰ ਹੈ ਇੱਕ ਸੁਪਨੇ ਦੀ ਨਿਆਈਂ। ਜਿਵੇਂ ਸੁਪਨਾ ਝੂਠ ਹੈ, ਜਦੋਂ ਮਨੁੱਖ ਦੀ ਅੱਖ ਖੁੱਲ੍ਹ ਗਈ ਉਦੋਂ ਉਸ ਨੂੰ ਏਦਾਂ ਪ੍ਰਤੀਤ ਹੁੰਦਾ ਹੈ ਕਿ ਮੈਂ ਜਿਸ ਬੈੱਡ ਦੇ ਉੱਪਰ ਸੁੱਤਾ ਹੋਇਆ ਸੀ ਉਸੇ ਬੈੱਡ ਦੇ ਉੱਪਰ ਫਿਰ ਲੰਮੇ ਪਿਆ ਹੋਇਆ। ਤੇ ਜਦੋਂ ਮਨੁੱਖ ਸੁਪਨੇ ਦੇ ਵਿੱਚ ਸੀ ਉਦੋਂ ਬੜੀ ਐਸ਼ੋ ਆਰਾਮ ਵਰਗੀ ਜ਼ਿੰਦਗੀ ਜਿਹੜਾ ਉਹ ਬਤੀਤ ਕਰ ਰਿਹਾ ਹੁੰਦਾ ਸੀ। ਕਿਉਂਕਿ ਸਤਿਗੁਰੂ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਕਹਿੰਦੇ ਜਿਉਂ ਸੁਪਨੈ ਹੋਏ ਬੈਸਤ ਰਾਜਾ, ਨੇਤਰ ਪਸਾਰੈ ਤਾਂ ਨਿਰਾਰਥ ਕਾਜਾ। ਕਹਿੰਦੇ ਜਿਵੇਂ ਸੁਪਨੇ ਦੇ ਵਿੱਚ ਮਨੁੱਖ ਰਾਜਾ ਬਣ ਜਾਏ, ਭਾਵ ਮਨੁੱਖ ਸੁੱਤਾ ਹੋਇਆ ਹੈ, ਉਹਨੂੰ ਸੁਪਨਾ ਆਵੇ ਤੇ ਉਹ ਸੁਪਨੇ ਦੇ ਵਿੱਚ ਰਾਜਾ ਬਣ ਜਾਵੇ, ਉਹਦੇ ਕੋਲ ਰਾਜ ਮਹਿਲ ਹੋਵੇ, ਉਹਦੀ ਪਰਜਾ ਹੋਵੇ, ਜੋ ਰਾਜੇ ਦੇ ਸੁੱਖ ਆਰਾਮ ਨੇ ਸਾਰੇ ਉਹ ਸੁਪਨੇ ਦੇ ਵਿੱਚ ਭੋਗ ਰਿਹਾ ਹੋਵੇ, ਪਰ ਜਦੋਂ ਹੀ ਉਹਦੀ ਅੱਖ ਖੁੱਲੀ, ਸਾਹਿਬ ਕਹਿੰਦੇ ਨੇਤਰ ਪਸਾਰੈ ਤਾਂ ਨਿਰਾਰਥ ਕਾਜਾ। ਕਹਿੰਦੇ ਜਦੋਂ ਨੇਤਰ ਖੋਲ ਕੇ ਵੇਖਦਾ ਹੈ, ਅੱਖ ਖੋਲ ਕੇ ਵੇਖਦਾ ਹੈ, ਜਦੋਂ ਨੀਂਦ ਦੇ ਵਿੱਚੋਂ ਉੱਠਦਾ ਹੈ, ਉਦੋਂ ਕਹਿੰਦੇ ਸਭ ਕੁਝ ਜਿਹੜਾ ਉਹ ਖਤਮ ਹੋ ਜਾਂਦਾ ਹੈ। ਉਹਨੂੰ ਫਿਰ ਪਤਾ ਲੱਗਦਾ ਹੈ ਕਿ ਇਹ ਮੈਨੂੰ ਇੱਕ ਸੁਪਨਾ ਆ ਰਿਹਾ ਸੀ, ਜਿਹੜਾ ਆਨੰਦ ਮੈਂ ਸੁਪਨੇ ਦੇ ਵਿੱਚ ਲੈ ਰਿਹਾ ਸੀ, ਭਾਵ ਰਾਜਾ ਬਣਿਆ ਹੋਇਆ ਸੀ, ਮੇਰੇ ਕੋਲ ਪਰਜਾ ਸੀ, ਆਪਣਾ ਹੁਕਮ ਚਲਾ ਰਿਹਾ ਸੀ, ਪਰ ਉਹ ਥੋੜ੍ਹ ਚਿਰਾ ਸੀ, ਉਹ ਝੂਠ ਸੀ, ਉਹ ਨਾਸ਼ਵੰਤ ਸੀ। ਅਸਲੀਅਤ ਇਹ ਹੈ ਕਿ ਜਿਸ ਤਰ੍ਹਾਂ ਦਾ ਮਨੁੱਖ ਹੈ ਉਸ ਤਰ੍ਹਾਂ ਦਾ ਹੀ ਸੁਪਨੇ ਦੇ ਵਿੱਚੋਂ ਨਿਕਲ ਕੇ ਫਿਰ ਹੁੰਦਾ ਹੈ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਭਾਈ ਇਹ ਜਗਤ ਜਿਹੜਾ ਉਹ ਸੁਪਨੇ ਦੀ ਨਿਆਈ ਹੈ। ਜੋ ਕੁਝ ਅਸੀਂ ਵੇਖ ਰਹੇ ਹਾਂ, ਜੋ ਕੁਝ ਅਸੀਂ ਅੱਜ ਸਭ ਕੁਝ ਵੇਖ ਰਹੇ ਹਾਂ, ਇਹ ਇੱਕ ਨਾ ਇੱਕ ਦਿਨ ਨਾਸ਼ ਹੋਣ ਵਾਲਾ ਹੈ। ਕੇਵਲ ਤੇ ਕੇਵਲ ਜੇ ਰਹਿਣ ਵਾਲਾ ਹੈ ਤਾਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੀ ਰਹਿਣ ਵਾਲਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ, ਕਹਿ ਨਾਨਕ ਥਿਰ ਨਾ ਰਹੈ, ਜਿਉ ਬਾਲੂ ਕੀ ਭੀਤ। ਕਹਿੰਦੇ ਜਿਹੜੀ ਜਗਤ ਰਚਨਾ ਹੈ ਝੂਠ ਹੈ, ਇਹ ਨਾਸ਼ਵੰਤ ਹੈ, ਕਿਉਂਕਿ ਇਹ ਸਭ ਕੁਝ ਜਿਹੜਾ ਅਸੀਂ ਵੇਖ ਰਹੇ ਹਾਂ ਇਹ ਨਾਸ਼ਵੰਤ ਹੈ। ਮਨੁੱਖ ਆਉਂਦਾ ਹੈ, ਜਾਂਦਾ ਹੈ, ਜੰਮਦਾ ਹੈ, ਮਰਦਾ ਹੈ। ਇਹ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਖੇਡ ਬਣਾਈ ਹੋਈ ਹੈ। ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਕਹਿੰਦੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਇੱਕ ਖੇਲ, ਇੱਕ ਖੇਡ ਬਣਾਈ ਹੋਈ ਹੈ। ਇਸ ਖੇਲ ਦੇ ਨਾਲ ਮਨੁੱਖ ਜਿਹੜਾ ਹੈ, ਇਸ ਸੰਸਾਰ ਦੇ ਨਾਲ, ਇਸ ਨਾਸ਼ਵੰਤ ਜਗਤ ਦੇ ਨਾਲ ਮਨੁੱਖ ਆਪਣਾ ਮੋਹ ਪਾ ਲੈਂਦਾ ਹੈ। ਤੇ ਸਾਹਿਬ ਕਹਿੰਦੇ ਨੇ, ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਹੁਣ ਵੇਖੋ, ਮਨੁੱਖ ਨੂੰ ਸੁਪਨਾ ਆਉਂਦਾ ਹੈ ਤੇ ਮਨੁੱਖ ਆਪਣੇ ਸੁਪਨੇ ਦੇ ਨਾਲ ਚਿੱਤ ਜੋੜ ਕੇ ਬੈਠਾ ਹੋਇਆ ਹੈ। ਸੁਪਨੇ ਦੇ ਵਿੱਚ ਮਨੁੱਖ ਮੌਜਾਂ ਮਾਣ ਰਿਹਾ ਹੈ, ਆਨੰਦ ਪ੍ਰਾਪਤ ਕਰ ਰਿਹਾ ਹੈ, ਖੁਸ਼ੀ ਪ੍ਰਾਪਤ ਕਰ ਰਿਹਾ ਹੈ, ਪਰ ਉਹ ਖੁਸ਼ੀ ਥੋੜ੍ਹ ਚਿਰੀ ਹੈ। ਜਦੋਂ ਅੱਖ ਖੁੱਲੀ ਤੇ ਉਹ ਉਸੇ ਵਕਤ ਹੀ ਖਤਮ ਹੋ ਜਾਵੇਗਾ ਸਭ ਕੁਝ। ਇਸੇ ਤਰ੍ਹਾਂ ਹੀ ਸਾਹਿਬ ਕਹਿੰਦੇ ਇਹ ਸੰਸਾਰ ਹੈ, ਇਹ ਸੰਸਾਰ ਵੀ ਇੱਕ ਸੁਪਨੇ ਦੀ ਨਿਆਈ ਹੈ। ਇਸੇ ਤਰ੍ਹਾਂ ਕਹਿੰਦੇ ਮਨੁੱਖ ਨੇ ਇਸ ਜਗਤ ਨੂੰ, ਇਸ ਮੂਰਖ ਮਨੁੱਖ ਨੇ ਆਪਣਾ ਚਿੱਤ ਮੋਹ ਲਾਇਆ ਹੋਇਆ ਹੈ। ਸੁਪਨੇ ਸੇਤੀ ਚਿੱਤ ਮੂਰਖ ਲਾਇਆ। ਇਸ ਮੂਰਖ ਜੀਵ ਨੇ ਸੁਪਨੇ ਦੇ ਨਾਲ, ਇਸ ਨਾਸ਼ਵੰਤ ਜਗਤ ਦੇ ਨਾਲ ਆਪਣਾ ਮੋਹ ਪਾਇਆ ਹੋਇਆ ਹੈ।
ਇਹਦੇ ਨਾਲ ਪ੍ਰੇਮ ਪਾਇਆ ਹੋਇਆ ਹੈ। ਪ੍ਰੇਮ ਪਾਉਣਾ ਕਿਹਦੇ ਨਾਲ ਸੀ? ਪ੍ਰੇਮ ਪਾਉਣਾ ਸੀ ਜਿਹਨੇ ਸਦੀਵੀ ਤੌਰ ਤੇ ਰਹਿਣਾ ਹੈ। ਉਹ ਸਦੀਵੀ ਤੌਰ ਤੇ ਰਹਿਣ ਵਾਲਾ ਹੈ ਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਅਤੇ ਉਸ ਗੁਰੂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ। ਉਸ ਨਾਮ ਦੇ ਨਾਲ ਆਪਣੀ ਸੁਰਤ ਜੋੜਨੀ ਸੀ ਜਿਹਨੇ ਸਦੀਵੀ ਤੌਰ ਤੇ ਰਹਿਣਾ ਸੀ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਸਾਨੂੰ ਸਮਝਾ ਰਹੇ ਨੇ, ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕਉ ਜਾਣ। ਹੇ ਭਾਈ, ਜਿਵੇਂ ਤੂੰ ਸੁਪਨਾ ਵੇਖਦਾ ਹੈ, ਉਹ ਸੁਪਨਾ ਅਸਲੀਅਤ ਨਹੀਂ, ਉਹ ਇੱਕ ਭਰਮ ਹੀ ਹੁੰਦਾ ਹੈ ਮਨੁੱਖ ਨੂੰ। ਕਿਉਂਕਿ ਸਤਿਗੁਰੂ ਜੀ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਕਹਿੰਦੇ ਭਰਮ ਇਹੋ ਜਿਹੀ ਚੀਜ਼ ਹੈ ਕਿ ਜਿਹੋ ਜਿਹਾ ਮਨੁੱਖ ਮੰਨਦਾ ਹੈ ਉਹੋ ਜਿਹਾ ਹੁੰਦਾ ਨਹੀਂ। ਹੁਣ ਮੰਨ ਲਓ ਮਨੁੱਖ ਸੁਪਨੇ ਦੇ ਵਿੱਚ ਰਾਜਾ ਬਣਿਆ ਹੋਇਆ ਹੈ, ਪਰ ਅਸਲੀਅਤ ਵਿੱਚ ਤੇ ਉਹ ਰਾਜਾ ਨਹੀਂ ਹੈ। ਜੈਸਾ ਮਾਨੀਐ ਹੋਏ ਨਾ ਤੈਸਾ। ਜਿਹੋ ਜਿਹਾ ਆਪਣੇ ਆਪ ਨੂੰ ਮੰਨ ਕੇ ਬੈਠਾ ਹੈ ਰਾਜਾ ਬਣ ਗਿਆ, ਪਰ ਅਸਲ ਵਿੱਚ ਉਹ ਰਾਜਾ ਹੈ ਨਹੀਂ। ਉਸੇ ਸ਼ਬਦ ਵਿੱਚ ਹੀ ਭਗਤ ਰਵਿਦਾਸ ਜੀ ਇੱਕ ਰਾਜੇ ਦੀ ਉਦਾਹਰਣ ਦੇ ਕੇ ਸਮਝਾ ਰਹੇ ਨੇ। ਕਹਿੰਦੇ ਨੇ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਟ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਨਰਪਤ ਦਾ ਅਰਥ ਹੁੰਦਾ ਰਾਜਾ। ਕਹਿੰਦੇ ਜਿਵੇਂ ਇੱਕ ਰਾਜਾ ਆਪਣੇ ਸਿੰਘਾਸਨ ਦੇ ਉੱਪਰ ਸੁੱਤਾ ਹੋਇਆ ਹੈ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਉਹ ਸੁੱਤਾ ਹੋਇਆ ਹੈ, ਉਹਨੂੰ ਸੁੱਤੇ ਹੋਏ ਨੂੰ ਸੁਪਨਾ ਆਇਆ ਕਿ ਉਹ ਭਿਖਾਰੀ ਬਣ ਗਿਆ। ਅਸ਼ਟ ਰਾਜ ਬਿਸ਼ਰਤ ਦੁਖ ਪਾਇਆ, ਕਹਿੰਦੇ ਉਸ ਸੁਪਨੇ ਦੇ ਵਿੱਚ ਉਹਨੂੰ ਆਪਣਾ ਰਾਜ ਖੁੱਸਦਾ ਨਜ਼ਰ ਆਇਆ, ਕੰਗਾਲ ਹੋ ਗਿਆ, ਨਿਮਾਣਾ ਹੋ ਗਿਆ, ਗਰੀਬ ਹੋ ਗਿਆ। ਅਸ਼ਟ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਕਹਿੰਦੇ ਉਹ ਵਿਛੜ ਗਿਆ ਤੇ ਬੜਾ ਦੁੱਖ ਪ੍ਰਾਪਤ ਕਰ ਰਿਹਾ ਹੈ। ਇਸੇ ਤਰ੍ਹਾਂ ਹੀ ਸਾਹਿਬ ਕਹਿੰਦੇ ਸਾਡੀ ਹਾਲਤ ਹੈ, ਅਸੀਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਲੋਂ ਟੁੱਟੇ ਹੋਏ ਹਾਂ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੋਂ ਦੂਰ ਹੋ ਗਏ ਹਾਂ। ਤੇ ਸਾਡੇ ਵੀ ਹਾਲਤ ਜਿਹੜੀ ਹੈ ਉਹ ਇੱਕ ਉਸ ਰਾਜੇ ਵਾਂਗ ਹੈ ਜਿਹੜਾ ਰਾਜਾ ਆਪਣੇ ਸਿੰਘਾਸਨ ਤੇ ਸੁੱਤਾ ਹੋਇਆ, ਉਹਨੂੰ ਸੁਪਨਾ ਆਇਆ ਤੇ ਕੰਗਾਲ ਬਣ ਗਿਆ, ਗਰੀਬ ਬਣ ਗਿਆ। ਇਸੇ ਤਰ੍ਹਾਂ ਸਾਹਿਬ ਕਹਿੰਦੇ ਸਾਡੀ ਵੀ ਹਾਲਤ ਬਣੀ ਹੋਈ ਹੈ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾਲੋਂ ਟੁੱਟਣ ਕਰਕੇ। ਸੋ ਸਾਧ ਸੰਗਤ ਜੀ, ਸਤਿਗੁਰੂ ਜੀ ਕਹਿੰਦੇ ਸੁਪਨੇ ਦੀ ਨਿਆਈ ਹੈ ਸੰਸਾਰ, ਭਾਈ ਇਸ ਸੁਪਨੇ ਦੇ ਨਾਲ ਆਪਣਾ ਚਿੱਤ ਨਾ ਜੋੜ। ਚਿੱਤ ਜੋੜਨਾ ਕਿਹਦੇ ਨਾਲ ਹੈ? ਚਿੱਤ ਜੋੜਨਾ ਹੈ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ। ਸਤਿਗੁਰੂ ਜੀ ਕਹਿੰਦੇ ਇਨ ਮੈਂ ਕਛ ਸਾਚੋ ਨਹੀਂ। ਕਹਿੰਦੇ ਇਸ ਸੰਸਾਰ ਦੇ ਵਿੱਚ ਜੋ ਕੁਝ ਸਾਨੂੰ ਪਦਾਰਥ, ਧਨ ਪਦਾਰਥ, ਮਾਇਆ, ਧਨ ਦੌਲਤ ਸਭ ਕੁਝ ਦਿਸ ਰਿਹਾ ਹੈ, ਇਹ ਸੱਚਾ ਨਹੀਂ। ਨਾਨਕ ਬਿਨ ਭਗਵਾਨ, ਕਹਿੰਦੇ ਬਿਨਾਂ ਭਗਵਾਨ ਤੋਂ ਇੱਥੇ ਕੁਝ ਵੀ ਸੱਚਾ ਨਹੀਂ। ਹੁਣ ਭਗਵਾਨ ਉਹੀ ਇੱਕ ਕੇਵਲ ਤੇ ਕੇਵਲ ਸੱਚਾ ਹੈ, ਜਿਹੜਾ ਸਦਾ ਥਿਰ ਰਹਿਣ ਵਾਲਾ ਹੈ, ਜਿਹੜਾ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਿਹੜਾ ਪਹਿਲਾਂ ਵੀ ਸੱਚ ਸੀ, ਯੁੱਗਾਂ ਦੇ ਮੁੱਢ ਤੋਂ ਵੀ ਸੱਚ ਸੀ, ਹੁਣ ਵੀ ਸੱਚ ਹੈ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਹਿਬ ਕਹਿੰਦੇ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸੱਚ ਰਵੇਗਾ, ਸਦੀਵੀ ਤੌਰ ਤੇ ਰਵੇਗਾ। ਤੇ ਭਾਈ ਤੂੰ ਇਸ ਸੁਪਨੇ ਦੇ ਨਾਲ, ਇਸ ਜਗਤ ਦੇ ਨਾਲ, ਇਸ ਨਾਸ਼ਵੰਤ ਜਗਤ ਦੇ ਨਾਲ ਆਪਣਾ ਮੋਹ ਨਾ ਪਾ। ਰਹਿਣਾ ਸਾਹਿਬ ਨੇ ਆਖਿਆ ਸੰਸਾਰ ਵਿੱਚ ਹੈ, ਰਹਿਣਾ ਆਪਣੇ ਪਰਿਵਾਰ ਵਿੱਚ ਹੈ, ਰਹਿਣਾ ਮਾਇਆ ਵਿੱਚ ਹੈ, ਪਰ ਆਪਣਾ ਚਿੱਤ ਉਸ ਭਗਵਾਨ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੋੜ ਕੇ ਰੱਖਣਾ ਹੈ। ਆਪਣਾ ਚਿੱਤ ਜਿਹੜਾ ਹੈ ਉਹ ਮਾਇਆ ਦੇ ਵਿੱਚ, ਇਸ ਜਗਤ ਦੇ ਵਿੱਚ, ਇਸ ਸੁਪਨੇ ਦੇ ਵਿੱਚ ਚਿੱਤ ਜਿਹੜਾ ਹੈ ਉਹ ਨਹੀਂ ਲਾਉਣਾ। ਸੋ ਸਾਧ ਸੰਗਤ ਜੀ, ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਜੇ ਵੀਡੀਓ ਚੰਗੀ ਲੱਗੇ ਅੱਗੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।